ਕਿ ਕਰੋੜਾਂਪਤੀ ਬੰਦੇ ਵੀ ਇੱਥੇ ਆ ਕੇ ਆਪਣਾ ਇਲਾਜ ਕਰਵਾਉਂਦੇ ਆ।
ਇਹ ਸੰਸਥਾ ਪਹਿਲੀ ਪੰਜਾਬ ਦੀ ਸੰਸਥਾ ਹੈ ਜਿਹਦੇ ਕੋਲ ਸਭ ਤੋਂ ਵੱਧ ਆਕਸੀਜਨ ਸਿਲੰਡਰ ਤੇ ਆਕਸੀਜਨ ਕੰਸੈਂਟਰੇਟਰ ਸੀ। ਇਲਾਜ ਇੱਥੇ Free ਹੈ, ਇੱਥੇ ਲੰਗਰ ਦੀ ਸੇਵਾ ਵੀ Free ਹੈ। ਉਹ ਸਾਡੇ ਇੱਕ ਨੂਰ ਸੇਵਾ ਸਾਡੀ ਸਾਰੇ, ਕਿਉਂਕਿ ਸਾਡੀ ਤਿੰਨੇ ਸੰਸਥਾ ਹੀ ਨੇ ਸਾਡੀਆਂ ਆਪਸ 'ਚ ਹੈਗੀਆਂ ਸੀ। ਇਹ ਸੇਵਾ ਪਰਮਾਤਮਾ ਦੇ ਸਹਿਯੋਗ ਨਾਲ ਜਾਂ ਸਾਡੇ ਜਿਹੜੇ ਡੋਨਰ ਮੈਂਬਰ ਨੇ ਉਹਨਾਂ ਦੇ ਸਹਿਯੋਗ ਨਾਲ ਹੋ ਰਿਹਾ। ਇਨਸਾਨ ਤਾਂ ਮੈਂ ਮੈਂ ਕਰਦਾ ਰਹਿੰਦਾ, ਬੱਕਰੀਆਂ ਵਾਂਗੂ, ਮੈਂ ਕੀਤਾ, ਮੈਂ ਉਹ ਕੀਤਾ। ਇਨਸਾਨ ਦੇ ਪੱਲੇ ਕੁਛ ਨਹੀਂ, ਕੁਛ ਨਹੀਂ ਕਰ ਸਕਦਾ ਜਦ ਤੱਕ ਪਰਮਾਤਮਾ ਦਾ ਹੁਕਮ ਨਾ ਹੋਵੇ।
ਤੁਹਾਡੇ ਨਾਲ ਕਿੰਨੇ ਕੁ ਹੋਰ ਮੈਂਬਰ ਜੁੜੇ ਹੋਏ ਨੇ ਜਿਹੜਾ ਤੁਹਾਡਾ ਸਹਿਯੋਗ ਕਰਦੇ ਨੇ?
ਉਹ ਮੇਰੇ ਵਾਹਿਗੁਰੂ ਦੀ, ਮੇਰੇ ਬਾਬੇ ਨਾਨਕ ਦੀ ਨਾ ਲੀਲਾ ਅਪਰੰਪਾਰ ਹੈ, ਆਪੇ ਭੇਜ ਦਿੰਦਾ ਹੈਗਾ। ਜਿੰਨਾ ਕੁ ਲੋੜ ਹੈ ਭੇਜੀ ਜਾ ਰਿਹਾ।
ਅੱਛਾ, ਮਨ ਦੇ ਵਿੱਚ ਕਦੇ ਲਾਲਚ ਨਹੀਂ ਆਉਂਦਾ ਹੈਗਾ ਤੁਹਾਡੇ ਵੀ ਆਪਣੇ ਕੋਲ ਇੰਨਾ ਧਾਮ ਜਾਮ ਹੈਗਾ ਤੇ ਮਾੜੀ ਮੋਟੀ ਇੱਧਰ ਉੱਧਰ ਉਹਦੀ ਹੇਰ ਫੇਰ ਹੀ ਕਰ ਜਾਈਏ?
ਅਸੀਂ ਪਰਮਾਤਮਾ ਕਹਿੰਦੇ ਜੇ ਕਰਮ ਕਰ ਰਹੇ ਹੋ ਨਾ, ਜਿਹੜਾ ਸਾਡਾ ਲਾਸਟ ਜੀਵਨ ਹੈ, ਮਰਨਾ ਤਾਂ ਹਰ ਇੱਕ ਨੇ ਹੈ ਨਾ, ਰਹਿਣਾ ਤਾਂ ਇੱਥੇ ਕਿਸੇ ਨੇ ਵੀ ਨਹੀਂ ਹੈ। ਮੌਤ ਅੱਛੀ ਦੇ ਦੀ, ਇਹ ਸਾਨੂੰ ਵੀ ਲਾਲਚ ਹੈ, ਤਾਂ ਹੀ ਇਹ ਕੰਮ ਕਰਦੇ ਹਾਂ ਅਸੀਂ। ਪਰਮਾਤਮਾ ਦਾ ਮੰਦਿਰ ਹੈ, ਪਰਮਾਤਮਾ ਦੀ ਸੇਵਾ ਕਰਦੇ ਅਸੀਂ। ਪਰਮਾਤਮਾ ਕਰਨ ਵਾਲਾ, ਉਹੀ ਸਭ ਕੁਝ ਕਰਨਾ, ਸਾਡੇ ਪੱਲੇ ਕੁਝ ਨਹੀਂ ਹੈਗਾ। ਕਿਹੜਾ ਧਰਮ ਆ, ਉੱਪਰੋਂ ਆਇਆ, ਉੱਪਰੋਂ ਧਰਮ ਬਣਾਇਆ ਇੱਥੇ, ਉੱਪਰੋਂ ਇਨਸਾਨੀ ਜਾਮਾ ਮਿਲਿਆ। ਇਹ ਵੀਡੀਓ ਤੁਸੀਂ ਆਪਣੇ ਲਈ ਸ਼ੇਅਰ, ਕਿਉਂ ਵੀਡੀਓ ਸ਼ੇਅਰ ਕਰੋਗੇ? ਤੁਸੀਂ ਵੀਡੀਓ ਸ਼ੇਅਰ ਕੀਤੀ, ਕੋਈ ਮਰੀਜ਼ ਆ ਗਿਆ, ਉਹਦਾ ਪੁੰਨ ਨਾ ਤਾਂ ਇਹਨਾਂ ਨੂੰ ਲੱਗਣਾ ਹੈ, ਨਾ ਸਾਨੂੰ ਲੱਗਣਾ। ਅਸੀਂ ਆਪਣਾ ਕਰਮ ਕਰ ਰਹੇ ਹਾਂ, ਚੈਨਲ ਚਲਾ ਰਹੇ ਹਾਂ, ਆਪਣਾ ਕਰਮ।
ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਦੋਸਤੋ, ਸ਼ਾਇਦ ਤੁਹਾਨੂੰ ਸਾਰਿਆਂ ਨੂੰ ਇਹ ਚੀਜ਼ ਦਾ ਨਹੀਂ ਪਤਾ ਹੋਊਗਾ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਇੱਕ NGO ਵੱਲੋਂ ਸੇਵਾ ਨਿਭਾਈ ਜਾ ਰਹੀ ਹੈ ਪਿਛਲੇ 14-15 ਮਹੀਨਿਆਂ ਤੋਂ, ਜਿਸ ਇਲਾਜ ਦਾ ਖਰਚਾ ਲੱਖਾਂ ਦੇ ਵਿੱਚ ਆਉਂਦਾ ਹੈ। ਕਹਿੰਦੇ ਆ ਜੇ ਪ੍ਰਾਪਰਟੀ ਤੁਸੀਂ ਬਣਾਈ ਆ, ਉਹ ਵੀ ਵਿਕ ਜਾਣੀ ਹੈ। ਮੈਂ ਗੱਲ ਡਾਇਲਸਿਸ ਦੀ ਕਰ ਰਿਹਾ। ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਤੁਸੀਂ ਜਾਓਗੇ ਤਾਂ ਲੱਖਾਂ ਦੇ ਹਿਸਾਬ ਨਾਲ ਬਿੱਲ ਬਣਦਾ, ਫਿਰ ਵੀ ਕਿਤੇ ਨਾ ਕਿਤੇ ਆਰਾਮ ਜਿਹੜਾ ਉਹ ਨਹੀਂ ਮਿਲਦਾ। ਫਿਰ ਉੱਥੋਂ ਲੋਕ ਵੱਡੇ ਹਸਪਤਾਲਾਂ ਤੋਂ ਛੁੱਟੀ ਕਰਾ ਕੇ ਆਪਣੇ ਮਰੀਜ਼ ਨੂੰ ਘਰੇ ਬਿਠਾ ਲੈਂਦੇ ਆ, ਫਿਰ ਪੈਸਾ ਜੋੜਦੇ ਆ, ਫਿਰ ਦਾਖਲ ਕਰਾ ਦਿੰਦੇ, ਫਿਰ ਉਹੀ ਪ੍ਰੋਸੈਸ ਚੱਲਦਾ ਰਹਿੰਦਾ ਹੈ। ਪਰ ਪੰਜਾਬ ਦੇ ਲੁਧਿਆਣਾ ਸ਼ਹਿਰ ਦੇ ਵਿੱਚ ਇੱਕ NGO ਵੱਲੋਂ ਐਸੀ ਸੇਵਾ ਨਿਭਾਈ ਜਾ ਰਹੀ ਹੈ, ਲੱਖਾਂ ਦਾ ਜਿਹੜਾ ਇਲਾਜ ਹੈ ਉਹ Free ਦੇ ਵਿੱਚ ਕੀਤਾ ਜਾ ਰਿਹਾ ਹੈ। ਮੇਰੇ ਨਾਲ ਹੈਲਪਫੁਲ NGO welfare society ਦੇ ਮੁੱਖ ਸੇਵਾਦਾਰ ਦੀਪਕ ਗਰਗ ਜੀ ਮੌਜੂਦ ਰਹਿਣਗੇ, ਜਿਹੜੇ ਕਿ ਪਿਛਲੇ 14-15 ਮਹੀਨਿਆਂ ਤੋਂ ਇਸ ਸੇਵਾ ਦੇ ਵਿੱਚ ਲੱਗੇ ਹੋਏ ਨੇ। ਇਹਨਾਂ ਦੀ ਪੂਰੀ ਟੀਮ ਇਸ ਸੇਵਾ ਦੇ ਵਿੱਚ ਲੱਗੀ ਹੋਈ ਹੈ। ਪੂਰੀ ਜਾਣਕਾਰੀ ਲਵਾਂਗੇ, ਕਿਹੜਾ ਪ੍ਰੋਸੈਸ ਹੈ ਇਹਨਾਂ ਦਾ ਕੰਮ ਕਰਨ ਦਾ ਔਰ ਲੋਕ ਇੱਥੇ ਕਰੋੜਾਂਪਤੀ ਆ ਕੇ ਆਪਣਾ ਹੱਲ ਕਰਵਾਉਂਦੇ ਆ ਇਹਨਾਂ ਕੋਲੇ ਆ ਕੇ। ਸੋ ਸਭ ਤੋਂ ਪਹਿਲਾਂ ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ, ਤੁਹਾਡੇ ਚੈਨਲ ਦੇ ਬਹੁਤ ਬਹੁਤ ਧੰਨਵਾਦ।
ਜੀ, ਕਿਵੇਂ ਹੋ ਸਰ? ਠੀਕ ਠਾਕ ਹੋ ਜੀ?
ਵਧੀਆ।
ਸਰ, ਤੁਸੀਂ ਮੈਨੂੰ ਦੱਸ ਰਹੇ ਸੀ ਕਿ ਪਿਛਲੇ 14-15 ਮਹੀਨਿਆਂ ਤੋਂ ਇੱਥੇ ਤੁਹਾਡੇ ਹਸਪਤਾਲ ਦੇ ਵਿੱਚ ਡਾਇਲਸਿਸ ਹੁੰਦੀ ਹੈ, ਔਰ ਮੈਂ ਜਦੋਂ ਬੈਠਾ ਸੀ, ਗੱਲਾਂ ਤੁਹਾਡੀਆਂ ਸੁਣ ਰਿਹਾ ਸੀਗਾ ਕਿ ਕਰੋੜਾਂਪਤੀ ਬੰਦੇ ਵੀ ਇੱਥੇ ਆ ਕੇ ਆਪਣਾ ਇਲਾਜ ਕਰਵਾਉਂਦੇ ਆ। ਇਹ ਪਹਿਲਾਂ ਇਹ ਸਾਰੇ ਕਨਸੈਪਟ ਦੀ ਪਿੱਛੇ ਦੀ ਕਹਾਣੀ ਮੈਨੂੰ ਜ਼ਰੂਰ ਸਮਝਾਈ ਜਾਵੇ।
ਚਲੋ, ਇਸ ਤਰ੍ਹਾਂ ਹੈ, ਜਿਹੜੀ ਪਿੱਛੇ ਦੀ ਕਹਾਣੀ ਹੈ, ਬਹੁਤ ਲੰਬੀ ਹੈ।
ਜੀ।
ਤਕਰੀਬਨ 11 ਸਾਲ ਤੋਂ ਇਹ ਸੰਸਥਾ ਚੱਲਦੀ ਹੈ। ਇੱਕ ਛੋਟੀ ਜਿਹੀ ਸੰਸਥਾ ਹੁੰਦੀ ਸੀ, ਜਦੋਂ ਕਿਸੇ ਬੱਚੇ ਦੀ 1000 2000 ਰੁਪਇਆ ਫੀਸ ਜਮ੍ਹਾਂ ਕਰਾਣੀ ਸੀ, ਜਿਵੇਂ 100 ਤੁਹਾਡੇ ਕੋਲ ਮੰਗ ਲਏ, 200, ਤੇ ਇਸ ਤਰ੍ਹਾਂ ਕਰਦਾ ਕਰਦਾ ਪਰਮਾਤਮਾ ਦਾ ਉਪਰਾਲਾ ਵੱਡਾ ਕਰਦੇ ਗਏ, ਉਹਦੀ ਅਪਾਰ ਕਿਰਪਾ ਹੁੰਦੀ ਰਹੀ ਹੈ। ਕਰੋਨਾ 'ਚ, ਜਦੋਂ ਕਰੋਨਾ ਦੀ ਮਹਾਮਾਰੀ 2019 ਚ ਆਈ ਹੈ, ਇਹ ਸੰਸਥਾ ਪਹਿਲੀ ਪੰਜਾਬ ਦੀ ਸੰਸਥਾ ਹੈ ਜਿਹਦੇ ਕੋਲ ਸਭ ਤੋਂ ਵੱਧ ਆਕਸੀਜਨ ਸਿਲੰਡਰ ਤੇ ਆਕਸੀਜਨ ਕੰਸੈਂਟਰੇਟਰ ਸੀਗੇ, ਜਿਹਦੀ ਸਪਲਾਈ ਇਕੱਲੇ ਪੰਜਾਬ 'ਚ ਹੀ ਨਹੀਂ, ਰਾਜਸਥਾਨ, ਯੂਪੀ, ਦਿੱਲੀ, ਹਰ ਪਾਸੇ, ਹਿਮਾਚਲ ਅਸੀਂ ਦਿੱਤੀ ਹੈਗੀ।
ਠੀਕ ਹੈ। ਕਿਆ ਬਾਤ।
ਪਰਮਾਤਮਾ ਦੀ ਕਿਰਪਾ ਨਾਲ। ਔਰ ਡਾਇਲਸਿਸ ਮਰੀਜ਼ਾਂ ਦੀ ਜਿਹੜੀ ਡਾਇਲਸਿਸ ਅਸੀਂ ਨਾ ਆਪਣੇ ਪੈਸਿਆਂ ਤੋਂ, ਜਿਹੜੇ ਇੱਥੇ ਦੇ ਹਸਪਤਾਲ ਸੀਗੇ ਉਹਨਾਂ 'ਚ ਕਰਾਉਂਦੇ ਹੁੰਦੇ, ਮੈਂ ਨਾਮ ਨਹੀਂ ਲੈਣਾ ਚਾਹੁੰਦਾ।
ਠੀਕ ਹੈ।
ਕਈ ਹਸਪਤਾਲਾਂ 'ਚੋਂ ਅਸੀਂ ਕਰਾਉਂਦੇ ਸੀ ਡਾਇਲਸਿਸ ਮਰੀਜ਼ਾਂ ਨੂੰ ਆਪਣੀ ਪੇਮੈਂਟ ਦੇ ਕੇ। ਤੁਸੀਂ ਦੇਖਦੇ ਸੀ ਕਿ ਵੀ ਆਹ ਜਿਹੜੀ ਬਿਮਾਰੀ ਹੈ ਤਾਂ ਹਾਰਟ ਤੇ ਕੈਂਸਰ ਨਾਲੋਂ ਵੀ ਮਾੜੀ ਹੈ, ਬਿਮਾਰੀ ਤਾਂ ਹਰ ਇੱਕ ਹੀ ਮਾੜੀ ਹੈ।
ਬਿਲਕੁਲ।
ਇਹ ਜਿਹੜੀ ਬਿਮਾਰੀ ਹੈ, ਮਰੀਜ਼ ਤਿਲ ਤਿਲ ਮਰਦਾ ਹੈਗਾ। ਕੋਈ 48 ਘੰਟੇ, ਕੋਈ 72 ਘੰਟੇ ਬਾਅਦ ਆਊਗਾ, ਡਾਇਲਸਿਸ ਕਰਾਊਗਾ ਤੇ ਤਾਂ ਆਪਣਾ ਜੀਵਨ ਨਿਰਵਾਹ ਕਰੂਗਾ।
ਜੀ, ਬਿਲਕੁਲ।
ਨਹੀਂ ਤਾਂ ਜੇ ਡਾਇਲਸਿਸ ਮਹੀਨਾ 2 ਮਹੀਨਾ ਨਹੀਂ ਆਉਂਦੀ, ਪਾਣੀ ਭਰਿਆ, ਇਨਫੈਕਸ਼ਨ ਹੋਈ, ਕਹਾਣੀ ਖਤਮ ਹੋ ਜਾਂਦੀ। ਇੱਕ ਮਰੀਜ਼ ਦਾ ਖਰਚਾ ਘੱਟ ਤੋਂ ਘੱਟ 30,000 ਤੋਂ 1 ਲੱਖ ਰੁਪਏ ਹਰ ਮਹੀਨੇ ਹੈ, ਭਾਵੇਂ ਉਹ ਗਰੀਬ ਹੈ, ਭਾਵੇਂ ਅਮੀਰ ਹੈ। ਚਲੋ, ਅਮੀਰ ਤਾਂ ਆਪਣੇ ਕੋਲ ਦੇ ਦੂਗਾ, ਜਦ ਤੱਕ ਦੇ ਦੂ, ਉਹ ਵੀ ਕਦ ਤੱਕ ਦੇ ਦੂਗਾ? ਕਦੇ ਫੈਕਟਰੀ ਵਿਕ ਗਿਆ, ਕਦੇ ਕੁਝ ਵਿਕ ਗਿਆ। ਗਰੀਬ ਕਿੱਥੋਂ ਦੇਊਗਾ? ਗਰੀਬ ਤਾਂ ਝਾਕਦਾ ਰਹਿੰਦਾ, ਭੀਖ ਮੰਗਦਾ, ਕਿਸੇ ਕੋਲ ਕਰਦਾ, ਕਿਸੇ ਕੋਲ ਮਦਦ ਮੰਗਦਾ।
ਬਿਲਕੁਲ।
ਮਹੀਨੇ ਹੈ, ਜਿਹੜਾ ਡਾਇਲਸਿਸ ਸੈਂਟਰ ਖੁੱਲ੍ਹੇ ਨੂੰ ਸਾਨੂੰ ਅੱਜ ਮੇਰੇ ਖਿਆਲ 15ਵਾਂ ਮਹੀਨਾ ਚੱਲ ਰਿਹਾ। 15 ਮਹੀਨੇ 'ਚ ਤਕਰੀਬਨ 15,000 ਪਲੱਸ ਡਾਇਲਸਿਸ ਹੋ ਚੁੱਕੀਆਂ ਨੇ।
ਅੱਛਾ ਜੀ।
15,000, 24 ਮਸ਼ੀਨਾਂ ਲੱਗੀਆਂ, 11 ਮਸ਼ੀਨਾਂ ਸਾਡੀਆਂ ਆਉਣ ਵਾਲੇ ਆ ਜਿਹੜਾ ਆਪਣਾ ਮਾਰਚ ਦਾ ਮਹੀਨਾ, ਪਹਿਲੇ ਹਫ਼ਤੇ ਦੀ ਓਪਨਿੰਗ ਹੈ।
ਅੱਛਾ।
ਤੇ ਟੋਟਲ ਉਸ ਤਰ੍ਹਾਂ 45 ਮਸ਼ੀਨਾਂ ਹੋ ਜਾਣਗੀਆਂ। ਇਹ 21 ਮਸ਼ੀਨਾਂ ਹੋਰ ਸਾਡੀਆਂ ਲੱਗਣਗੀਆਂ ਆਉਣ ਵਾਲੇ ਮਾਰਚ ਦੇ ਪਹਿਲੇ ਮਹੀਨੇ ਹੀ ਅਸੀਂ।
ਅੱਛਾ।
ਹਾਂ, ਟੋਟਲ। ਹਾਂ, ਔਰ ਤੁਹਾਡੇ ਚੈਨਲ ਰਾਹੀਂ ਕਹਿ ਰਿਹਾ, ਇੰਡੀਆ ਦਾ ਟੈਕਨੋਲੋਜੀ ਦੇ ਹਿਸਾਬ ਨਾਲ, ਇੰਡੀਆ ਦਾ ਟੈਕਨੋਲੋਜੀ ਦੇ ਹਿਸਾਬ ਨਾਲ ਇਹ ਪਹਿਲਾ ਡਾਇਲਸਿਸ ਸੈਂਟਰ ਹੈ ਜਿੱਥੇ ਬਾਹਰੋਂ ਆਏ ਮਰੀਜ਼ ਦਾ ਰਹਿਣਾ, ਜਿਹੜੀ ਸਾਡੀ ਨਿਸ਼ਕਾਮ ਸੇਵਾ ਆਸ਼ਰਮ ਹੈਗਾ ਪੱਖੋਵਾਲ ਰੋਡ ਤੇ, ਉਹਨਾਂ ਦਾ ਜਿਹੜੇ ਬਾਹਰੋਂ ਮਰੀਜ਼ ਆ ਰਹੇ, ਰਹਿਣਾ ਖਾਣਾ Free ਹੈ।
ਠੀਕ ਹੈ। ਅੱਛਾ ਜੀ।
ਤੇ ਇਲਾਜ ਇੱਥੇ Free ਹੈ, ਇੱਥੇ ਲੰਗਰ ਦੀ ਸੇਵਾ ਵੀ Free ਹੈ। ਉਹ ਸਾਡੇ ਇੱਕ ਨੂਰ ਸੇਵਾ ਸਾਡੀ ਸਾਰੇ, ਕਿਉਂਕਿ ਸਾਡੀਆਂ ਤਿੰਨੇ ਸੰਸਥਾ ਹੀ ਨੇ ਸਾਡੀਆਂ ਆਪਸ 'ਚ ਹੈਗੀਆਂ ਸੀ, ਉੱਥੋਂ ਲੰਗਰ ਦੀ ਸੇਵਾ, ਦੋ ਟਾਈਮ ਤੇ ਲੰਗਰ ਦੀ ਸੇਵਾ ਮਰੀਜ਼ਾਂ ਲਈ ਚੱਲਦੀ ਹੈ।
ਅੱਛਾ।
ਕਹਿਣ ਦਾ ਮਤਲਬ ਹੈ, ਇੱਥੇ ਜਿਹੜੇ ਮਰੀਜ਼ ਆਉਂਦੇ, Free ਸੇਵਾ ਹੈਗੀ ਹੈ। ਇਹ ਸੇਵਾ ਪਰਮਾਤਮਾ ਦੇ ਸਹਿਯੋਗ ਨਾਲ ਜਾਂ ਸਾਡੇ ਜਿਹੜੇ ਡੋਨਰ ਮੈਂਬਰ ਨੇ, ਉਹਨਾਂ ਦੇ ਸਹਿਯੋਗ ਨਾਲ ਹੋ ਰਿਹਾ। ਉਹ ਦੇ ਰਹੇ ਨੇ, ਅਸੀਂ ਕਰ ਰਹੇ ਨੇ। ਮੈਂ ਇੱਕ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ, ਜਿਹੜਾ ਡਾਇਲਸਿਸ ਸੈਂਟਰ ਹੈ, ਇਹਦਾ ਨਾਮ ਅਸੀਂ ਨਰਾਇਣ ਦਾ ਮੰਦਿਰ ਰੱਖਿਆ ਹੈਗਾ, ਨਰ ਸੇਵਾ ਨਾਰਾਇਣ ਸੇਵਾ। ਨਰਾਇਣ ਦਾ ਜਿਹੜਾ ਨਾਮ ਹੈਗਾ, ਸਾਡੇ ਸਨਾਤਨ 'ਚ ਵੀ, ਸਾਡੇ ਸਿੱਖ ਧਰਮ 'ਚ, ਗੁਰੂ ਗ੍ਰੰਥ ਸਾਹਿਬ 'ਚ ਵੀ, ਹਰ ਪਾਸੇ ਹੈ।
ਬਿਲਕੁਲ। ਜੀ।
ਕਿਉਂਕਿ ਸ੍ਰਿਸ਼ਟੀ ਦੇ ਰਚੇਤਾ ਇੱਕੋ ਹੀ ਹੈ। ਧਰਮ ਵੱਖਰੇ ਵੱਖਰੇ ਨੇ, ਜਿਵੇਂ ਮਰਜ਼ੀ ਆਪਾਂ ਸਮਝ ਲਈਏ। ਤੇ ਇਸ ਕਰਕੇ ਚਲਾਉਣ ਵਾਲਾ ਤਾਂ ਨਾ ਪਰਮਾਤਮਾ ਹੀ ਹੈ। ਇਨਸਾਨ ਤਾਂ ਮੈਂ ਮੈਂ ਕਰਦਾ ਰਹਿੰਦਾ, ਬੱਕਰੀਆਂ ਵਾਂਗੂ, ਮੈਂ ਕੀਤਾ, ਮੈਂ ਉਹ ਕੀਤਾ। ਇਨਸਾਨ ਦੇ ਪੱਲੇ ਕੁਛ ਨਹੀਂ, ਕੁਛ ਨਹੀਂ ਕਰ ਸਕਦਾ ਜਦ ਤੱਕ ਪਰਮਾਤਮਾ ਦਾ ਹੁਕਮ ਨਾ ਹੋਵੇ। ਲੱਗੀ ਸਮਝ?
ਬਿਲਕੁਲ।
ਮੈਂ ਮੈਂ 'ਚ ਬੰਦਾ ਮਰ ਜਾਂਦਾ ਹੈਗਾ। ਤੁਹਾਨੂੰ ਮੈਂ ਦੱਸਦਾ, ਜਿਹੜਾ ਡਾਇਲਸਿਸ ਸੈਂਟਰ ਹੈ, 6 ਕਰੋੜ ਦੀ ਲਾਗਤ ਨਾਲ ਬਣਿਆ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜੇ ਅਸੀਂ ਕਿਸੇ ਦੇ ਘਰ ਪੈਸੇ ਵੀ ਮੰਗਣ ਗਏ ਹੋਏ, ਸਾਡੇ ਤੇ ਕੋਈ ਪਰਚਾ ਕਰਾ ਸਕਦਾ, ਅਸੀਂ ਕਿਸੇ ਦੇ ਘਰੇ ਪੈਸੇ ਨਹੀਂ ਮੰਗਣ ਗਏ।
ਫਿਰ ਕਿਵੇਂ ਇੰਤਜ਼ਾਮ ਕੀਤਾ ਪੈਸਿਆਂ ਦਾ?
ਪੈਸਾ ਦਾ ਇੰਤਜ਼ਾਮ ਸਾਡਾ ਜਿਹੜਾ ਗੁਰੂ ਬਣਿਆ ਉਹਦੇ 'ਚ ਹੈ। ਔਰ ਤੁਹਾਨੂੰ ਇਹ ਦੱਸ ਦਈਏ, ਇਹ ਵੀ ਤੁਹਾਨੂੰ ਦੱਸ ਦਈਏ ਕਿ ਇਹ ਪਹਿਲੀ ਇਹੋ ਜਿਹੀ ਸੰਸਥਾ ਹੈ ਜਿਹਦੇ 'ਚ 98% ਪੱਕਿਆਂ ਦਾ ਪੈਸਾ ਹੈਗਾ, ਕੱਚਿਆਂ 'ਚ ਪੈਸਾ ਹੀ ਨਹੀਂ ਹੈਗਾ।
ਅੱਛਾ, ਮਤਲਬ ਬਿੱਲ ਵਗੈਰਾ ਵੀ ਨਾਲ ਹੀ ਦਿੰਦੇ ਨੇ?
ਸਾਰਾ ਪੱਕਾ ਪੈਸਾ ਹੈ, ਰੁਪਈਆ ਆਉਂਦਾ, 80G, CSR ਦੀ ਸੁਵਿਧਾ ਹੈਗੀ, ਹਰ ਚੀਜ਼ ਦੀ ਸੁਵਿਧਾ ਹੈ। ਹਸਪਤਾਲਾਂ ਨੂੰ ਤੁਸੀਂ ਦੇਖ ਰਹੇ ਹੋ, ਬੱਚੇ ਵੀ ਪੜ੍ਹਦੇ ਨੇ ਸਾਡੇ, 125 ਬੱਚੇ ਐਜੂਕੇਸ਼ਨ ਲੈ ਰਿਹਾ। ਇਹ ਜਿਹੜੀ ਪਹਿਲਾਂ ਤੋਂ ਜਿਹੜੀ ਇਹਦੀ ਸ਼ੁਰੂਆਤ ਹੈ ਨਾ, ਐਜੂਕੇਸ਼ਨ ਤੇ ਹੈਲਥ ਹੋਈ ਸੀ। ਤੁਹਾਨੂੰ ਦੱਸ ਦੇ, ਹੁਣ ਤਾਂ ਤੁਹਾਨੂੰ ਦਿਖਾ ਦਈਏ, ਹੁਣ ਸੰਡੇ ਕੁੜੀ ਦਾ ਵਿਆਹ ਕੀਤਾ ਸੀ। ਬੰਟੀ ਚੀਮਾ ਚੌਕ ਤੇ ਨਾ ਬੰਟੀ ਢਾਬੇ ਵਾਲਾ ਹੈ, ਪਤਾ ਨਹੀਂ ਬੰਟੀ, ਪਤਾ ਬੰਟੀ ਹੈ, ਮਿੰਟੂ ਨਹੀਂ, ਬੰਟੀ ਹੈ। ਅਸੀਂ ਉਹਨੂੰ ਉਸ ਕੁੜੀ ਦੇ ਵਿਆਹ ਦੇ ਪੈਸੇ ਦੇ ਕੇ ਆਏ ਨੇ ਰਾਸ਼ਨ ਦੇ, ਜਿਹੜਾ ਉੱਥੇ ਦਾ ਖਰਚਾ ਸੀਗਾ। ਹੁਣ ਤੁਹਾਨੂੰ ਦਿਖਾ ਦਈਏ, ਸਮਾਨ ਪਿਆ ਹੈਗਾ। ਕੱਲ੍ਹ ਦਾ ਕੁੜੀ ਦਾ ਵਿਆਹ ਹੈ, ਕੁੜੀ ਦੇ ਮਾਂ ਪਿਓ ਇੰਨੇ ਗਰੀਬ ਹੈ, ਉਹਨਾਂ ਕੋਲ ਚੂੜੇ ਲੈਣ ਤੱਕ ਦੇ ਪੈਸੇ ਨਹੀਂ ਸੀਗੇ। ਜਲੰਧਰੋਂ ਕੋਈ ਗ੍ਰੰਥੀ ਸਾਹਿਬ ਨੇ, ਉਹਨਾਂ ਨਾਲ ਉਹਨਾਂ ਦੀ ਮੈਰਿਜ ਹੋ ਰਹੀ ਹੈ।
ਠੀਕ ਹੈ।
ਠੀਕ ਹੈ ਨਾ, ਪਾਠੀ ਸਾਹਿਬ ਨੇ। ਟੋਟਲ ਜਿਹੜਾ ਖਰਚਾ ਹੈਗਾ ਸਾਡੇ ਮੈਂਬਰ ਦੇ ਥਰੂ, ਹਲਵਾਈ ਦਾ, ਰਾਸ਼ਨ ਦਾ, ਖਾਣ ਦਾ, ਕੱਪੜੇ ਦਾ, ਗਹਿਣੇ ਵੱਟੇ ਦਾ, ਜੋ ਵੀ ਸਾਰਾ ਟੋਟਲ ਸਮਾਨ ਅਸੀਂ ਉਹ ਕੁੜੀ ਨੂੰ, ਜਿਹੜੀ ਸਾਡੇ ਸੰਸਥਾ ਦੇ ਜਿਹੜੇ ਦਾਨੀ ਸੱਜਣ, ਉਹਨਾਂ ਦੇ ਸਹਿਯੋਗ ਨਾਲ ਅਸੀਂ ਉਹਦੀ ਮੈਰਿਜ ਕੱਲ੍ਹ ਦੀ ਹੈਗੀ ਆ। ਉੱਥੇ ਅਸੀਂ ਆਪਣਾ ਰਾਮਦਾਸ ਧਰਮਸ਼ਾਲਾ ਸੀਗੀ, ਅਬਦੁੱਲਾਪੁਰ ਬਸਤੀ, ਰਵਿਦਾਸ ਧਰਮਸ਼ਾਲਾ, ਅਬਦੁੱਲਾਪੁਰ ਬਸਤੀ, ਉੱਥੇ ਉਹ ਮਤਲਬ ਉਹਦੀ ਬਰਾਤ ਆਊਗੀ। 20 ਕੁ ਬੰਦੇ ਆਣਗੇ ਵਿਚਾਰਿਆਂ ਦੇ।
ਠੀਕ ਹੈ।
ਉਹਨਾਂ ਨੂੰ ਤਾਂ ਮੇਰੀ ਸਮਝ ਤੋਂ ਬਾਹਰ ਹੈ, ਉਹਨਾਂ ਦੇ ਘੱਟ ਟੈਨਸ਼ਨ ਹੈ, ਸਾਡੇ ਦਿਮਾਗ ਤੇ ਜ਼ਿਆਦਾ ਟੈਨਸ਼ਨ ਹੈਗੀ, ਕਿਉਂਕਿ ਉਹਨਾਂ ਕੋਲ ਕੁਛ ਹੈ ਨਹੀਂ। ਹੁਣ ਤਾਂ ਸਾਡਾ ਦਾਇਤਵ ਬਣਦਾ ਹੈ ਕਿ ਵੀ ਉਹਨਾਂ ਨੂੰ ਸਾਰਾ ਕੁੜੀ ਨੂੰ ਸਮਾਨ ਦੇ ਕੇ ਆਪਾਂ ਉਹਦਾ ਕੰਮ ਕਰੀਏ।
ਸਰ, ਜੇ ਮੈਂ ਗੱਲ ਕਰਾਂ, ਤੁਹਾਡੇ ਨਾਲ ਕਿੰਨੇ ਕੁ ਹੋਰ ਮੈਂਬਰ ਜੁੜੇ ਹੋਏ ਨੇ ਜਿਹੜਾ ਤੁਹਾਡਾ ਸਹਿਯੋਗ ਕਰਦੇ ਨੇ ਔਰ ਇਸ ਸੰਸਥਾ ਨੂੰ ਇੱਥੇ ਸੇਵਾ ਨਿਭਾਉਂਦੇ ਨੇ ਆਪਣੀ?
ਦੇਖੋ, ਜਿਹੜੇ ਸਾਡੇ ਫਾਊਂਡਰ ਮੈਂਬਰ ਤਾਂ ਉਹ 17 ਨੇ, ਬਾਕੀ ਡੋਨਰ ਕਾਫੀ ਨੇ, ਐਵੇਂ ਕਹਿ ਦਈਏ। ਦੇਖੋ, 25-30 ਲੱਖ ਰੁਪਏ ਹਰ ਮਹੀਨੇ ਦਾ ਖਰਚਾ ਹੈ। ਫਿਰ ਤੁਹਾਨੂੰ ਮੈਂ ਵੀ ਦੱਸਿਆ, ਫਿਰ ਦੁਬਾਰਾ ਤੇ ਦੱਸ ਰਿਹਾ ਸੀ ਕਿਸੇ ਕੋਲ ਮੰਗਦੇ ਨਹੀਂ।
ਮੰਗਦੇ ਨਹੀਂ,
ਗਰੁੱਪ 'ਚ ਪੈਂਦਾ ਹੈ। ਕਿਉਂਕਿ ਉਹ ਪਰਮਾਤਮਾ ਦੀ, ਉਹ ਮੇਰੇ ਵਾਹਿਗੁਰੂ ਦੀ, ਮੇਰੇ ਬਾਬੇ ਨਾਨਕ ਦੀ ਨਾ ਲੀਲਾ ਅਪਰੰਪਾਰ ਹੈ, ਆਪੇ ਭੇਜ ਦਿੰਦਾ ਹੈਗਾ। ਜਿੰਨਾ ਕੁ ਲੋੜ ਹੈ ਭੇਜੀ ਜਾ ਰਿਹਾ। ਅੱਛਾ। ਹਾਂ, ਉਹ ਹੀ ਕਰ ਰਿਹਾ, ਐਵੇਂ ਹੀ ਅਸੀਂ ਕੁਛ ਨਹੀਂ ਕਰਦੇ।
ਅੱਛਾ, ਮਨ ਦੇ ਵਿੱਚ ਕਦੇ ਲਾਲਚ ਨਹੀਂ ਆਉਂਦਾ ਹੈਗਾ ਤੁਹਾਡੇ ਵੀ ਆਪਣੇ ਕੋਲ ਇੰਨਾ ਧਾਮ ਜਾਮ ਹੈਗਾ ਤੇ ਮਾੜੀ ਮੋਟੀ ਇੱਧਰ ਉੱਧਰ ਉਹਦੀ ਹੇਰ ਫੇਰ ਹੀ ਕਰ ਜਾਈਏ?
ਮੇਰੀ ਗੱਲ ਸੁਣੋ, ਮੈਂ ਤਾਂ ਆਪਣਾ ਸਾਰਾ ਜੀਵਨ ਹੀ ਸਮਰਪਿਤ ਕਰਤਾ। ਅੱਛਾ, ਆਪਾਂ ਹੇਰਾ ਫੇਰੀ ਕਰਕੇ ਕਰਾਂਗੇ ਵੀ ਕੀ? ਕਿੱਥੇ ਲੈ ਕੇ ਜਾਵਾਂਗੇ ਪੈਸਾ? ਹਾਂ, ਸਾਨੂੰ ਲਾਲਚ ਹੈ। ਤੁਹਾਨੂੰ ਹਾਂ, ਇਹ ਸਾਨੂੰ ਵੀ ਲਾਲਚ ਹੈ।
ਕਾਹਦਾ?
ਕਹਿੰਦੇ ਬਗੈਰ ਲਾਲਚ ਤੋਂ ਕੁਝ ਵੀ ਨਹੀਂ ਹੁੰਦਾ।
ਕੁਝ ਵੀ ਨਹੀਂ ਹੁੰਦਾ।
ਭਾਵੇਂ ਵੱਡਾ ਮਹਾਤਮਾ ਤਪਸਵੀ ਵੀ ਬੈਠਿਆ ਪਹਾੜਾਂ 'ਚ, ਉਹਨੂੰ ਵੀ ਲਾਲਚ।
ਉਹਨੂੰ ਵੀ ਲਾਲਚ ਹੈ, ਰੱਬ ਮਿਲੂਗਾ।
ਰੱਬ ਮਿਲੂਗਾ। ਤੇ ਸਾਨੂੰ ਲਾਲਚ ਹੈ, ਸਾਨੂੰ ਅੱਛੀ ਮੌਤ ਮਿਲੇ। ਅਸੀਂ ਪਰਮਾਤਮਾ ਕਹਿੰਦੇ ਜੇ ਕਰਮ ਕਰ ਰਹੇ ਹਾਂ ਨਾ, ਜਿਹੜਾ ਸਾਡਾ ਲਾਸਟ ਜੀਵਨ ਹੈ, ਮਰਨਾ ਤਾਂ ਹਰ ਇੱਕ ਨੇ ਹੈ ਨਾ, ਰਹਿਣਾ ਤਾਂ ਇੱਥੇ ਕਿਸੇ ਨੇ ਵੀ ਨਹੀਂ ਹੈ, ਮੌਤ ਅੱਛੀ ਦੇ ਦੀਂ, ਇਹ ਸਾਨੂੰ ਵੀ ਲਾਲਚ ਹੈ, ਤਾਂ ਹੀ ਇਹ ਕੰਮ ਕਰਦੇ ਹਾਂ ਅਸੀਂ।
ਅੱਛਾ।
ਹਰ ਨੂੰ ਲਾਲਚ ਕਿਸੇ ਨਾ ਕਿਸੇ ਚੀਜ਼ ਦਾ ਹੈਗਾ। ਤੇ ਮੇਰਾ ਲਾਲਚ ਇਹ ਹੈ, ਅੱਛੀ ਮੌਤ ਮਿਲ ਜਾਵੇ ਬਸ। ਪਰਮਾਤਮਾ ਜੀ ਇਹ ਕੰਮ ਕਰਾ ਰਿਹਾ ਨਾ, ਲਾਸਟ ਨਾ ਮੌਤ 'ਚ ਦੁਖਦਾਈ ਨਾ ਬਣੀ, ਬਸ ਚੱਕ ਲਈਏ ਇਸ ਤਰ੍ਹਾਂ, ਇਹ ਲਾਲਚ ਮੈਨੂੰ ਹੈ।
ਅੱਛਾ ਜੀ। ਮੈਂ ਦੇਖ ਰਿਹਾ ਵੀ ਪਿੱਛੇ ਨਾ ਇੱਕ ਬੋਰਡ ਲਾਇਆ ਤੁਸੀਂ, "दान देकर रसीद अवश्य लें।" ਇਹ ਚੀਜ਼ ਕਿਉਂ ਫਿਰ ਦਿਮਾਗ ਦੇ ਵਿੱਚ ਆਈ? ਜੇ ਮੈਂ ਬਹੁਤੀਆਂ ਐਨਜੀਓ ਦੀ ਗੱਲ ਕਰਾਂ ਤੇ ਉਹ ਤਾਂ ਸੁੱਕੇ ਮੁੱਕੇ ਤੌਰ ਤੇ ਹੀ ਚੱਲਦੀਆਂ ਵੀ ਪੈਸਾ ਆਇਆ, ਆਪਣੇ ਗੱਲੇ 'ਚ ਪਾਇਆ, ਕੰਮ ਕਰਾਇਆ, ਜਾਂ ਮਰੀਜ਼ ਨੂੰ ਸਿੱਧਾ ਬੰਦੇ ਨਾਲ ਮਿਲਾਇਆ, ਉਹਨੇ ਕੰਮ ਕਰਾਤਾ। ਉਹ ਚੀਜ਼ ਦਾ ਕੁਝ।
ਦੇਖੋ, ਮੈਂ ਤੁਹਾਨੂੰ ਦੱਸਦਾ, ਜਿਹੜੀ ਇਹੋ ਜਿਹੀ ਐਨਜੀਓ ਮੈਂ ਨਹੀਂ ਸਹੀ ਸਮਝਦਾ, ਉਹ ਭਾਵੇਂ ਆਪਣੇ ਆਪ ਨੂੰ ਸਹੀ ਸਮਝੀ ਜਾਣ। ਤੁਸੀਂ ਰੁਪਈਆ ਦਿੱਤਾ, ਤੁਹਾਡੇ ਰੁਪਈਏ ਦਾ ਮੇਰੇ ਕੋਲ ਹਿਸਾਬ ਹੋਣਾ ਚਾਹੀਦਾ।
ਹਾਂ।
ਸਾਡੇ ਕੋਲ ਹਰ ਇੱਕ ਚੀਜ਼ ਦਾ ਹਿਸਾਬ ਹੈ। ਆ ਕੇ ਆਪਣੇ ਦਾਨ ਦਾ ਹਿਸਾਬ ਮੰਗ ਲਵੇ, ਕੋਈ ਵੀ ਮੰਗ ਸਕਦਾ। ਯਾਰ ਜਿਹਨੇ ਦਿੱਤਾ ਆ, ਜਿਹੜੇ ਕਹਿੰਦੇ ਨਾ ਜਾ ਕੇ ਮਰੀਜ਼ ਨੂੰ ਸਿੱਧਾ ਦੇ ਦਿਓ, ਦੇ ਦਿਓ, ਫਰੋਡਬਾਜ਼ੀਆਂ ਨੇ, ਕਮਿਸ਼ਨ ਸੈੱਟ ਹੋਏ ਹੋਏ ਨੇ, ਸਾਰਾ ਕੁਝ ਹੈ। ਤੁਸੀਂ ਕਹਿੰਦੇ ਨਾ ਲੋ ਆਪਣਾ ਜਿਹੜੇ ਮਰੀਜ਼ ਭੇਜਦੇ ਨੇ ਕਮਿਸ਼ਨ, ਅਸੀਂ ਤਾਂ ਡਾਕਟਰ ਸਾਨੂੰ ਡੋਨੇਟ ਕਰਦੇ ਨੇ ਪੈਸਾ।
ਅੱਛਾ ਜੀ।
ਤੁਹਾਨੂੰ ਮੈਂ ਦੱਸਦਾ, ਨਾਮ ਲੈ ਰਿਹਾ ਹੁਣ ਤੁਹਾਨੂੰ ਪੰਜ ਚਾਰ ਡਾਕਟਰ ਦਾ। ਦੇਖੋ, ਸਭ ਤੋਂ ਪਹਿਲਾਂ ਡੀਐਮਸੀ ਦੇ ਡਾਕਟਰ ਵੀ ਸਮੋਨ ਨੇ।
ਐਡੇ ਵੱਡੇ ਡਾਕਟਰ।
ਹਾਂ, ਦੀਪ ਹਸਪੀਟਲ ਡਾਕਟਰ ਕੁਲਵੰਤ ਨੇ। ਔਰ ਤੁਹਾਨੂੰ ਮੈਂ ਦੱਸਦਾ, ਬੱਚਿਆਂ ਦਾ ਜੀਵਨ ਦਾਨ ਦੇਣ ਵਾਲੇ ਡਾਕਟਰ ਬਲਦੀਪ ਸਿੰਘ, ਦੀਪ ਹਸਪੀਟਲ ਮਾਡਲ ਟਾਊਨ ਵਾਲੇ।
ਕਿਆ ਬਾਤ।
ਤੁਹਾਨੂੰ ਮੈਂ ਦੱਸਦਾ, ਡਾਕਟਰ ਵਿਰੇਂਦਰ ਭਲਵਾਨ, ਵਿਰੇਂਦਰ ਭਲਵਾਨ ਨੇ ਜਿਹੜੇ ਐਮਡੀ ਮੈਡੀਸਨ ਨੇ, ਉਹ ਡਾਕਟਰ ਨੇ, ਗੁਰੂ ਨਾਨਕ ਦੇ ਹੈ, ਮਹਿਲ ਹਸਪੀਟਲ ਹੈ।
ਕਿਆ ਬਾਤ।
ਕਿੰਨੇ ਕੁ ਡਾਕਟਰ ਸਾਡੇ, ਡਾਕਟਰ ਕੇ ਕੇ ਅਰੋੜਾ ਜੀ ਜਿਹੜੇ ਸਾਡੇ ਫਾਊਂਡਰ ਮੈਂਬਰ, ਜਿਹੜੀ ਪਹਿਲੀ ਡੋਨੇਟ ਉਹਨਾਂ ਨੇ ਮਸ਼ੀਨ ਕੀਤੀ ਸੀ, ਸਤਿਅਮ ਹਸਪੀਟਲ ਵਾਲੇ, ਆਰਤੀ ਸਿਨੇਮਾ ਚੌਕ ਵਾਲੇ।
ਕਿਆ
ਤੇ ਜਿਹੜੇ ਤੁਸੀਂ ਸਭ ਤੋਂ ਵੱਡੀ ਇਹ ਦੇਖੋ ਨਾ, ਜਿਹੜੀ ਸੰਸਥਾ ਨੂੰ ਡਾਕਟਰ ਹੀ ਡੋਨੇਟ ਕਰ ਰਹੇ ਨੇ, ਤੇ ਉਹ ਸੰਸਥਾ ਕਿਸ ਤਰ੍ਹਾਂ ਸਾਨੂੰ ਨਹੀਂ ਕਰ ਰਹੇ ਨੇ, ਸਾਡੀ ਸੇਵਾਵਾਂ ਨੂੰ ਕਰਦੇ ਨੇ ਉਹਨਾਂ। ਲੱਗੀ ਸਮਝ? ਹੁਣ ਸਾਡਾ ਦੇਖੋ, ਕਈ ਹਸਪਤਾਲ ਇਸ ਤਰ੍ਹਾਂ ਹੈ, ਜਿਵੇਂ ਡਾਕਟਰ ਬਲਦੀਪ ਸਿੰਘ ਜੀ ਹੈ, ਸਾਡੇ ਉਹਨਾਂ ਨਾਲ ਗੱਲ ਹੋਈ ਹੈ ਵੀ ਜਿਹੜਾ ਮਰੀਜ਼ ਤੁਸੀਂ Free ਕਰੋਗੇ ਨਾ, ਭਾਵੇਂ ਉਹਦਾ 10 ਲੱਖ ਬਿੱਲ ਹੈ, ਉਹ ਮਾਫ ਉਹ ਕਰਨਗੇ, ਭਾਵੇਂ ਦਵਾਈਆਂ ਭਾਵੇਂ ਲੱਖ ਦੀ 2 ਲੱਖ ਦੀ, ਉਹ ਸਾਡੀਆਂ ਹੋਣਗੀਆਂ। ਇਹ ਕੰਪਰੋਮਾਈਜ਼ ਹੈ ਡਾਕਟਰ ਬਲਦੀਪ ਸਿੰਘ ਜੀ ਨਾਲ ਸਾਡਾ।
ਅੱਛਾ।
ਹਾਂ, ਇਸ ਕਰਕੇ ਅਸੀਂ ਤਾਂ ਡਾਕਟਰਾਂ ਨੂੰ ਚੰਗੇ ਚੰਗੇ ਰਾਹ ਪਾਤਾ, ਉਹ ਵੀ ਸਾਨੂੰ ਸਲੂਟ ਮਾਰਦੇ ਨੇ।
ਕਿਆ
ਤੇ ਇਸ ਕਰਕੇ ਪਰਮਾਤਮਾ ਦਾ ਮੰਦਿਰ ਹੈ, ਪਰਮਾਤਮਾ ਦੀ ਸੇਵਾ ਕਰਦੇ ਅਸੀਂ, ਪਰਮਾਤਮਾ ਕਰਨ ਵਾਲਾ, ਉਹੀ ਸਭ ਕੁਝ ਕਰਨਾ, ਸਾਡੇ ਪੱਲੇ ਕੁਝ ਨਹੀਂ ਹੈਗਾ।
ਸਰ, ਜਿਵੇਂ ਹੁਣ ਤੁਹਾਡਾ ਇਹ ਹਸਪਤਾਲ ਚੱਲਦਾ ਵਾ, ਆਪਣੇ ਲੁਧਿਆਣੇ ਸ਼ਹਿਰ 'ਚ DMC ਸਭ ਤੋਂ ਵੱਡਾ ਹਸਪੀਟਲ ਹੈ। ਇਹਦੇ ਨਾਲ ਨਾਲ ਫੋਰਟਿਸ ਹਸਪੀਟਲ ਇੱਥੇ ਹੈ, ਅਪੋਲੋ ਹਸਪੀਟਲ ਇੱਥੇ ਹੈ, ਇਦਾਂ ਦੇ ਬਹੁਤ ਸਾਰੇ ਹਸਪੀਟਲ ਹੈ ਜਿੱਥੇ ਮਹਿੰਗਾ ਇਲਾਜ ਹੁੰਦਾ ਹੈ ਇਹਨਾਂ ਸਭ ਚੀਜ਼ਾਂ ਦਾ, ਔਰ ਤੁਸੀਂ Free ਕਰ ਰਹੇ ਹੋ। ਕਿਤੇ ਉਹਨਾਂ ਵੱਲੋਂ ਕੋਈ ਐਸੀ ਗੱਲ ਤਾਂ ਨਹੀਂ ਕੀਤੀ ਗਈ ਤੁਹਾਡੇ ਨਾਲ ਵੀ ਸਾਡੀ ਰੋਜੀ ਰੋਟੀ ਕਾਹਨੂੰ ਬੰਦ ਕਰਦੇ ਹੋ ਤੁਸੀਂ?
ਦੇਖੋ, ਇਸ ਤਰ੍ਹਾਂ ਹੈ, ਜਿਹੜੇ ਵੱਡੇ ਹਸਪਤਾਲ ਹੈ ਨਾ, ਉਹਦੇ ਖਰਚੇ ਵੱਡੇ, ਮੈਂ ਉਹਨਾਂ ਦੀ ਬੁਰਾਈ ਨਹੀਂ ਕਰਦਾ। ਦੇਖੋ, DMC ਵੀ ਸਾਨੂੰ ਸਹਿਯੋਗ ਦੇ ਰਿਹਾ ਹੈਗਾ, CMC ਵੀ ਸਹਿਯੋਗ ਦੇ ਰਿਹਾ, ਦੋ ਤਾਂ ਦੇ ਹੀ ਰਹੇ ਨੇ। ਫੋਰਟਿਸ ਤੇ ਕੈਂਸਰ ਤੇ ਅਪੋਲੋ ਨਾਲ ਸਾਡਾ ਕੋਈ ਟਾਈ ਅਪ ਨਹੀਂ।
ਠੀਕ ਹੈ।
CMC hospital ਵੀ ਸਾਨੂੰ ਸਹਿਯੋਗ ਦੇ ਰਿਹਾ, DMC ਵੀ ਦੇ ਰਿਹਾ, ਦੀਪ ਹਾਰਟ ਸੈਂਟਰ ਵੀ ਦੇ ਰਿਹਾ, ਡਾਕਟਰ ਬਲਦੀਪ ਤਾਂ ਸਾਡੇ ਮੈਂਬਰ ਹੈ ਹੀ ਹੈ। ਔਰ ਤੁਹਾਨੂੰ ਮਹਿਲ ਹਸਪੀਟਲ, ਗੁਰੂ ਨਾਨਕ, ਇਹ ਤੁਹਾਨੂੰ ਦੱਸਿਆ, ਹੋਰ ਵੀ ਛੋਟੇ ਮੋਟੇ ਕਈ ਹਸਪਤਾਲ, ਰਾਮਾ ਚੈਰੀਟੇਬਲ, ਜਿਵੇਂ ਇਹ ਹਸਪਤਾਲ ਸਾਨੂੰ ਸਹਿਯੋਗ ਦੇ ਰਹੇ ਨੇ। ਜਿਹੜੇ ਵੱਡੇ ਹਸਪਤਾਲ ਨੇ, ਹਾਂ ਠੀਕ ਹੈ, ਫਰਕ ਪੈਂਦਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਬਾਕੀ ਉਹ ਗਿਲਾ ਨਹੀਂ ਕਰਦੇ, ਮੇਰੇ ਹਿਸਾਬ ਨਾਲ ਨਹੀਂ ਕਰਦੇ। ਜੇ ਅੰਦਰਲੇ ਖਾਤੇ ਕੋਈ ਕਰਦਾ ਹੋਵੇ ਤਾਂ ਮੈਂ ਨਹੀਂ ਜਾਣਦਾ ਹੈਗਾ, ਕਿਉਂਕਿ ਸਾਡੇ ਕੋਲ ਨਾ ਦੇਖੋ, ਤੁਸੀਂ ਅੰਦਰ ਜਾ ਕੇ ਦੇਖੋ, ਇੱਥੇ DMC ਦਾ ਵੀ ਮਰੀਜ਼ ਹੈ ਸਾਡੇ ਕੋਲ।
ਹਾਂ, ਬਿਲਕੁਲ।
ਵੱਡੇ ਵੱਡੇ ਤੁਹਾਡੇ ਸਾਹਮਣੇ ਵੀ ਆਏ ਨੇ ਹੁਣ, CMC ਦੇ ਵੀ ਬੈਠੇ ਸੀਗੇ, ਠੀਕ ਹੈ ਨਾ, ਅਪੋਲੋ ਦੇ ਵੀ ਹੈਗੇ, ਫੋਰਟਿਸ ਦੇ ਵੀ ਹੈਗੇ। ਹਾਂ, ਅਸੀਂ ਤੁਹਾਡੇ ਚੈਨਲ ਮਾਧਿਅਮ ਰਾਹੀਂ ਇਹ ਕਹਿ ਸਕਦੇ ਹੈਗੇ, ਅਸੀਂ ਕਿਸੇ ਦਾ ਨਾਮ ਲਈਏ, ਜਿੰਨੇ ਵੀ ਵੱਡੇ ਵੱਡੇ ਪ੍ਰਾਈਵੇਟ ਹਸਪਤਾਲ ਹੈ, ਡਾਇਲਸਿਸ ਉਸ ਤੋਂ ਵੀ ਵੱਧ ਸਾਡੀ ਕੁਆਲਿਟੀ ਹੈ। ਸਿੰਗਲ ਫਿਲਟਰ ਹੈ, ਇੱਕ ਫਿਲਟਰ ਇੱਕੋ ਵਾਰੀ ਯੂਜ਼ ਕਰਦੇ ਨੇ, ਨਾ ਇਨਫੈਕਸ਼ਨ ਦੀ ਡਰ ਹੈ, ਨਾ ਕਿਸੇ ਚੀਜ਼ ਦੀ ਹੈ। ਹੋਰ ਤੁਹਾਨੂੰ ਦੱਸਦਾ, ਇੱਥੇ ਨਾ ਮੇਰੇ ਵਾਹਿਗੁਰੂ ਦੀ, ਨਾਰਾਇਣ ਦੀ, ਪਰਮਾਤਮਾ ਦੀ ਬੜੀ ਹੈ, ਜਿਨ੍ਹਾਂ ਦਾ ਕ੍ਰੀਏਟਿਨਿਨ 16-16 ਆਇਆ, ਅੱਜ ਉਹਨਾਂ ਦਾ 4-4 ਹੈ। ਇੱਕ ਦੋ ਮਰੀਜ਼ ਤਾਂ ਇਹੋ ਜਿਹੇ ਸੀਗੇ ਜਿਨ੍ਹਾਂ ਦਾ ਕ੍ਰੀਏਟਿਨਿਨ 0 ਹੋ ਗਿਆ, ਉਹ ਡਾਇਲਸਿਸ ਤੋਂ ਮੁਕਤੀ ਪਾ ਗਏ। ਜਿਹੜੇ ਮਰੀਜ਼ ਪੋਜ਼ਿਟਿਵ ਸੀਗੇ, ਉਹ ਨੈਗੇਟਿਵ ਆ ਗਏ। ਇਸ ਚੀਜ਼ ਨੂੰ ਸੁਣ ਲਓ, ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ, ਡਾਕਟਰ ਵੀ ਮੰਨਦੇ ਨਹੀਂ ਹੈਗੇ ਤੇ ਹੋਇਆ।
ਅੱਛਾ ਜੀ।
ਇਹ ਚਮਤਕਾਰ ਹੈ ਡਾਇਲਸਿਸ ਸੈਂਟਰ ਤੇ। ਇਹ ਡਾਇਲਸਿਸ ਸੈਂਟਰ ਚਮਤਕਾਰ ਪਰਮਾਤਮਾ ਦਾ ਹੈਗਾ, ਕਿਉਂਕਿ ਸਾਡੇ ਮੈਂਬਰ ਯੋਗਦਾਨ ਦੇ ਰਹੇ, ਸੇਵਾ ਕਰ ਰਹੇ ਆ, ਤੇ ਪਰਮਾਤਮਾ ਕਿਤੇ ਨਾ ਕਿਤੇ ਉਹਦੇ ਵੱਟੇ ਕੁਛ ਨਾ ਕੁਛ ਦਿੰਦਾ ਹੈਗਾ ਤੇ ਮਰੀਜ਼ਾਂ ਨੂੰ ਬੜੀਆਂ ਸਹੂਲਤਾਂ ਦੇ ਰਿਹਾ। ਤੁਸੀਂ ਅੰਦਰ ਮਰੀਜ਼ਾਂ ਦੇ ਇੰਟਰਵਿਊ ਲਓ, ਮੇਰੀ ਨਹੀਂ। ਮੈਂ ਆ ਕਹਿੰਦੇ ਨੇ ਬੰਦਾ ਆਪਣੇ ਆਪ ਤਾਂ ਮੀਆਂ ਮਿੱਠੂ ਹੈਗਾ। ਮੈਂ ਤਾਂ ਚਲੋ ਆਪਣੀ ਕਹਾਣੀ ਦੱਸਤੀ ਤੁਹਾਨੂੰ, ਠੀਕ ਹੈ ਨਾ? ਤੁਸੀਂ ਮਰੀਜ਼ਾਂ ਦਾ ਇੰਟਰਵਿਊ, ਤੁਹਾਨੂੰ ਦੱਸਣਗੇ ਮੇਰੇ ਤੋਂ ਜ਼ਿਆਦਾ ਕਿ ਉਹਨਾਂ ਨੂੰ ਇੱਥੇ ਤੱਕ ਹੈ, ਜਿਹੜੇ ਮਰੀਜ਼ ਨੇ, ਗਰੀਬ ਨੇ, ਉਹਨਾਂ ਨੂੰ ਰਾਸ਼ਨ ਦੀ ਸੇਵਾ, ਬੱਚੇ ਆ ਪੜ੍ਹਾਈ ਲਈ ਡਾਕਟਰੇਟ ਕੀਤੇ, ਉਹਨਾਂ ਨੂੰ ਦਵਾਈ ਦੀ ਸੇਵਾ, ਹਰ ਕਿਸਮ ਦਾ ਪਰਮਾਤਮਾ ਨੇ ਸੇਵਾ ਦਿੱਤੀ, ਦੇਈ ਜਾ ਰਹੇ, ਉਹ ਦੇ ਰਿਹਾ, ਅਸੀਂ ਕਰੀ ਜਾ ਰਹੇ, ਬਸ ਇੰਨਾ ਕੰਮ ਹੈ।
ਸਰ, ਲੋਕਾਂ ਨੂੰ ਹਲੇ ਤੱਕ ਇਹ ਚੀਜ਼ ਬਾਰੇ ਅਵੇਅਰ ਨਹੀਂ ਹੈਗੇ, ਹੈ ਨਾ? ਉਹ ਫਿਰ ਲੋਕ ਕਿਵੇਂ ਇਸ ਤੁਹਾਡੇ ਹਸਪਤਾਲ ਬਾਰੇ ਜਾਣਨ ਔਰ ਕਿਵੇਂ ਉਹਨਾਂ ਨੂੰ ਇਹ ਚੀਜ਼ ਦਾ ਪਤਾ ਲੱਗੇ ਵੀ ਸਾਡਾ ਲੱਖਾਂ ਦਾ ਇਲਾਜ ਜਿਹੜਾ Free 'ਚ ਹੋ ਸਕਦਾ?
ਦੇਖੋ, ਇਸ ਤਰ੍ਹਾਂ ਹੈ, ਅਸੀਂ ਮੀਡੀਆ 'ਚ ਨਹੀਂ ਗਏ, ਜਿਹੜੀ ਕੋਈ ਵੀਡੀਓ ਵਗੈਰਾ ਪਾਣੀ ਅਸੀਂ ਆਪ ਪਾ ਦਿੰਦੇ। ਤੁਹਾਨੂੰ ਪਤਾ ਹਰ ਇੱਕ ਚੀਜ਼ ਦਾ ਖਰਚਾ ਹੁੰਦਾ, ਇਹਦੇ 'ਚ ਕੋਈ ਸ਼ੱਕ ਨਹੀਂ, ਪੇਟ ਸਾਰਿਆਂ ਦੇ ਲੱਗੇ।
ਸਾਰਿਆਂ ਦੇ ਲੱਗੇ,
ਮੈਂ ਤੁਹਾਨੂੰ, ਬਿਲਕੁਲ। ਅਸੀਂ ਗਏ ਨਹੀਂ, ਸਾਡੇ ਕੋਲ ਉਸ ਤਰ੍ਹਾਂ ਹੀ ਨਾ ਕੰਮ ਹੀ ਇੰਨਾ, ਮਤਲਬ ਹੈ, ਪਰਮਾਤਮਾ ਤੁਸੀਂ ਦੇਖ ਰਹੇ ਹੋ, ਪਹਿਲੀ ਸ਼ਿਫਟ 'ਚ ਤੁਹਾਡੇ ਮਰੀਜ਼ ਦੇਖੇ ਆ, ਇੱਥੇ ਲੰਗਰ ਪਾਣੀ ਹਰ ਇੱਕ ਚੀਜ਼ ਦੀ ਸੇਵਾ, ਦੂਜੀ ਸ਼ਿਫਟ ਫੁੱਲ ਹੈ, ਤੀਜੀ ਫਿਰ ਤੁਸੀਂ ਦੇਖੋਗੇ ਉਹ ਹੈ। ਤੇ ਇਸ ਕਰਕੇ ਨਾ ਐਡ ਕਰਨ ਦੀ ਲੋੜ ਹੀ ਨਹੀਂ ਪਈ, ਗਾਂਹ ਦੀ ਗਾਂਹ, ਗਾਂਹ ਦੀ ਗਾਂਹ ਸੇਵਾ ਦੇਖ ਕੇ। ਹੁਣ ਤਾਂ ਜਿੰਨੇ ਵੀ ਹੁਣ ਸਾਨੂੰ ਬੈੱਡ ਵਧਾਣੇ ਪੈ ਰਹੇ ਔਰ ਜ਼ਿਆਦਾ ਕਰਕੇ ਸਾਨੂੰ ਵੱਡੇ ਹਸਪਤਾਲਾਂ ਦੇ ਮਰੀਜ਼ ਜ਼ਿਆਦਾ ਆ ਰਹੇ ਸਾਡੇ ਕੋਲ।
ਅੱਛਾ ਜੀ।
ਕਿਉਂਕਿ ਵੱਡੇ ਹਸਪਤਾਲਾਂ ਦੇ ਮਰੀਜ਼ ਤਾਂ ਆ ਰਹੇ, ਇੱਕ ਤਾਂ ਦੇਖੋ ਇੱਥੇ Free ਹੈਗੇ।
Free।
ਇਹ ਨਹੀਂ ਹੈਗੇ, ਕਈ ਬੰਦੇ ਇੱਥੇ ਡੋਨੇਟ ਵੀ ਕਰਕੇ ਜਾਂਦੇ ਨੇ, ਕੋਈ ਇਹੋ ਜਿਹੀ ਗੱਲ ਨਹੀਂ ਕਿ ਨਹੀਂ ਹੈਗੇ। ਬਾਕੀ ਅਸੀਂ ਕਿਸੇ ਨੂੰ ਕੁਝ ਨਹੀਂ ਕਹਿੰਦੇ ਹੈਗੇ। ਕੋਈ ਦੇਵੇ ਉਹਦੀ ਆਪਣੀ ਮਰਜ਼ੀ, ਨਾ ਦੇਵੇ ਆਪਣੀ ਮਰਜ਼ੀ।
ਆਪਣੀ ਮਰਜ਼ੀ।
ਅਸੀਂ ਨਹੀਂ ਕਦੇ ਕਿਸੇ ਕੋਲ ਮੰਗਦੇ, ਕਿਉਂਕਿ ਸਾਡੇ ਕੋਲ ਤਾਂ ਇੱਥੇ ਭਾਵੇਂ BMW 'ਚ ਡਾਇਲਸਿਸ ਕਰਾਉਣ ਆਉਂਦੇ ਨੇ। ਅਸੀਂ ਕਿਸੇ ਨੂੰ, ਜੇ ਗਰੀਬ ਹੈ ਜਾਂ ਅਮੀਰ ਹੈ, ਕੋਈ ਵੀ ਹੈ, ਇੱਥੇ ਅਸੀਂ ਨਾ ਨਹੀਂ ਕਰ ਸਕਦੇ। ਔਰ ਤੁਹਾਨੂੰ ਫਿਰ ਕਹਿ ਰਿਹਾ, ਇਹ ਪਰਮਾਤਮਾ ਦਾ ਮੰਦਿਰ ਹੈ, ਨੰਬਰ 1 ਡਾਇਲਸਿਸ ਹੈ, ਜਰਮਨ ਸਿਸਟਮ ਹੈ, ਸਾਰਾ ਕੁਝ ਤੁਸੀਂ ਅੰਦਰ ਦੇਖ ਲਓ ਜਾ ਕੇ। ਸਫਾਈ ਦੀ ਕੁਆਲਿਟੀ, ਹਰ ਇੱਕ ਚੀਜ਼ ਦੀ ਕੁਆਲਿਟੀ ਇੱਥੇ ਇਹ ਪਰਮਾਤਮਾ ਦੀ ਦੇਣ।
ਮਤਲਬ ਮਤਭੇਦ ਕੋਈ ਨਹੀਂ ਹੈ, ਚਾਹੇ BMW ਚ ਆਵੇ, ਚਾਹੇ ਮਰੂਤੀ ਚ ਆਵੇ, ਚਾਹੇ ਸਕੂਟਰ ਤੇ ਆਵੇ, ਚਾਹੇ ਸਾਈਕਲ ਤੇ ਆਵੇ ਕੋਈ।
ਮੈਂ ਕਹਿ ਰਿਹਾ ਕਿ ਮੈਂ ਤੁਹਾਨੂੰ ਕਿਹਾ, ਮਾਨਸ ਕੀ ਜਾਤ ਸਭ ਇੱਕੋ ਪਛਾਨ। ਅਸੀਂ ਕਾਹਨੂੰ ਇਸ ਚੀਜ਼ ਨੂੰ, ਪਰਮਾਤਮਾ ਨੇ ਸ੍ਰਿਸ਼ਟੀ ਰਚੀ ਹੈ, ਇੱਕੋ ਬਣਾਇਆ, ਜਾਤਾਂ ਪਾਤਾਂ ਤਾਂ ਅਸੀਂ ਬਣਾ ਲਈਆਂ, ਕਿਹੜਾ ਕਿਸੇ ਨੇ ਬਣਾ ਕੇ ਦਿੱਤੀਆਂ ਨੇ? ਬਣਾਈਆਂ ਸਾਡੇ, ਮੈਨੂੰ ਦੱਸ ਦਿਓ ਕਿਹੜਾ ਧਰਮ ਉੱਪਰੋਂ ਆਇਆ? ਉੱਪਰੋਂ ਧਰਮ ਬਣਾਇਆ ਇੱਥੇ, ਉੱਪਰੋਂ ਇਨਸਾਨੀ ਜਾਮਾ ਮਿਲਿਆ ਹੈਗਾ।
ਜਾਮਾ ਮਿਲਿਆ, ਬਿਲਕੁਲ ਸਹੀ।
ਹਾਂ, ਇੱਕੋ ਗੱਲ ਹੈ, ਇਨਸਾਨੀ ਜਾਮਾ ਹੈ ਤੇ ਧਰਮ ਅਸੀਂ ਬਣਾਤੇ, ਬਣਾਤੇ। ਧਰਮ ਸਾਰੇ ਵਧੀਆ ਨੇ, ਮਾੜੇ ਕੋਈ ਨਹੀਂ। ਮਾੜੇ ਆਪਾਂ ਬਣਾਤੇ ਉਹਨਾਂ ਨੂੰ ਆਪਸ 'ਚ ਲੜ ਕੇ। ਹੁਣ ਤੁਸੀਂ ਦੇਖੋ, ਕੋਈ ਅੱਲਾ ਦੇ ਨਾਂ ਤੇ, ਕੋਈ ਈਸ਼ਵਰ ਦੇ ਨਾਂ ਤੇ, ਵਾਹਿਗੁਰੂ ਦੇ ਨਾਂ ਤੇ, ਕੋਈ ਯਿਸੂ ਮਸੀਹ ਜਿਹੜੇ ਆਪਣਾ ਈਸਾਈ, ਉਹਨਾਂ ਦੇ ਨਾਂ, ਆਪਸ 'ਚ ਲੜੀ ਜਾ ਰਹੇ।
ਆਪਸ 'ਚ ਹੀ ਲੜੀ।
ਫਿਰ ਧਰਮ ਕਾਹਦਾ ਰਹਿ ਗਿਆ ਹੈ? ਪਰਮਾਤਮਾ ਇੰਨੇ ਹੋ ਗਏ ਨੇ।
ਰੱਬ ਤਾਂ ਕਹਿੰਦਾ ਹੀ ਨਹੀਂ।
ਫਿਰ ਇਹਦਾ ਮਤਲਬ ਤੁਸੀਂ ਰੱਬ ਨੂੰ ਰੱਬ ਨਾਲ ਲੜਵਾ ਰਹੇ ਹੋ। ਫਿਰ ਰੱਬ ਕਾਹਦਾ ਰਹਿ ਗਿਆ? ਇਸ ਕਰਕੇ ਧਰਮ ਇੱਕੋ ਹੀ ਹੈ, ਸ੍ਰਿਸ਼ਟੀ ਦੇ ਰਚੇਤਾ ਇੱਕ ਹੈ। ਸਭ ਤੋਂ ਵੱਡਾ ਧਰਮ ਇਨਸਾਨੀਅਤ ਦੀ ਸੇਵਾ ਹੈ। ਕਰਮ ਕਰੋ। ਹੁਣ ਕਈ ਦਾਨੀ ਸੱਜਣ ਕਰੋੜਾਂ ਰੁਪਈਆ ਧਾਰਮਿਕਾਂ ਨੂੰ ਦੇ ਦਿੰਦੇ, ਮੈਂ ਕਿਸੇ ਨਾਂ ਨਹੀਂ ਲਿਆ, ਧਾਰਮਿਕ ਸੰਸਥਾ ਨੂੰ ਦੇ ਦਿੰਦੇ, ਉਹ ਪਾਪ ਕਰਦੇ ਨੇ। ਉਹ ਪੁੱਛੋ ਕਿਉਂ ਕਰਦੇ ਨੇ? ਉਹ ਪਾਪ ਕਰਦੇ ਨੇ। ਪਰਮਾਤਮਾ ਨੇ ਤੁਹਾਨੂੰ ਪੈਸਾ ਦਿੱਤਾ, ਧਨ ਦਿੱਤਾ, ਤੁਹਾਡੇ ਕਰਮ ਨਾਲ ਦਿੱਤਾ।
ਕਰਮ ਨਾਲ ਦਿੱਤਾ।
ਕਰਮ ਨਾਲ ਦਿੱਤਾ ਹੈ ਨਾ, ਠੀਕ ਹੈ ਨਾ? ਤੇ ਪਰਮਾਤਮਾ ਨੇ ਕੋਈ ਮੰਗਿਆ ਕਿ ਪੈਸਾ ਦੇ ਦੇ? ਪਰਮਾਤਮਾ ਭਗਤੀ ਮੰਗਦਾ, ਉਹ ਤੁਸੀਂ ਕਰਦੇ ਨਹੀਂ, ਭੇਡ ਚਾਲਾਂ ਵਾਂਗੂ ਤੁਰੇ ਫਿਰਦੇ ਹੋ।
ਉਹੀ ਦੇ
ਸ਼ੋਭਾ ਯਾਤਰਾ, ਨਗਰ ਕੀਰਤਨ ਕੱਢਦੇ ਫਿਰਦੇ ਆ ਤੁਸੀਂ ਐਵੇਂ। ਕਦੇ ਕਿ ਪਰਮਾਤਮਾ ਕਿਹੜੇ ਗ੍ਰੰਥ 'ਚ ਲਿਖਿਆ, ਕਿਹੜੇ ਰਮਾਇਣ 'ਚ ਲਿਖਿਆ, ਮਹਾਭਾਰਤ 'ਚ ਲਿਖਿਆ, ਗੀਤਾ 'ਚ ਲਿਖਿਆ, ਕਿਤੇ ਭਾਗਵਤ 'ਚ ਲਿਖਿਆ, ਮੈਨੂੰ ਦੱਸੋ। ਕਿ ਸੋ ਇੰਨਾ ਇੰਨਾ ਰੁਪਈਆ, ਕਰੋੜਾਂ ਰੁਪਈਆ ਖਰਚ ਦਿੰਦੇ ਆ ਤੁਸੀਂ ਬਗੈਰ ਗੱਲੋਂ, ਹੈਂ? ਇੰਨੇ 'ਚ ਹੀ ਪਰਮਾਤਮਾ ਨੇ ਜੀ ਤੁਹਾਨੂੰ ਧਨ ਦਿੱਤਾ, ਉਹਨੇ ਕਿਹਾ ਮੈਂ ਤੈਨੂੰ ਇਨਸਾਨੀ ਜਾਮਾ ਦਿੱਤਾ, ਤੈਨੂੰ ਆਹ ਬੁੱਧੀ ਦੇ ਦਿੱਤੀ, ਅਕਲ ਦੇ ਦਿੱਤੀ, ਹੈਂ? ਜਿਹੜੇ ਮੇਰੇ ਬਣਾਏ ਜਿਹੜੇ ਇਨਸਾਨ ਨੇ, ਜਿਨ੍ਹਾਂ ਨੂੰ ਮੈਂ ਕਰਮ ਦੇ ਫਲ ਦਿੰਦਾ ਹੈਗਾ, ਤੂੰ ਜਾ ਕੇ ਉਹਨਾਂ ਦੀ ਸੇਵਾ ਕਰ।
ਉਹਨਾਂ ਦੀ ਸੇਵਾ ਕਰ, ਬਿਲਕੁਲ।
ਪਰਮਾਤਮਾ ਦੀ ਸੇਵਾ ਕੀ ਕਰ ਲਓਗੇ? ਕੀ ਦੇ ਦੋਗੇ ਪਰਮਾਤਮਾ ਨੂੰ? ਬੇਵਕੂਫ ਹੋ, ਕੁਛ ਨਹੀਂ ਦੇ ਸਕਦੇ ਤੁਸੀਂ। ਤੁਸੀਂ ਪਾਪ ਕਰ ਰਹੇ ਹੋ, ਪਾਪ ਕਰ ਰਹੇ ਹੋ। ਮੈਂ ਤੁਹਾਨੂੰ ਇਹ ਦੱਸ ਰਿਹਾ, ਤੁਹਾਡੇ ਚੈਨਲ ਕਈਆਂ ਨੇ ਬੁਰਾਈ ਕਰਨੀ, ਕਮੈਂਟ ਵੀ ਗਲਤ ਪਾ ਦੇਣੀ। ਪੁੱਛ ਲੈਣਾ ਕਿਉਂ? ਜੇ ਕਿਸੇ ਨੇ ਡਿਬੇਟ ਕਰਨਾ, ਕਿਸੇ ਸਾਧੂ ਸਮਾਜ ਨੇ ਆਣਾ, ਆ ਜਾਵੇ, ਮੈਨੂੰ ਦੱਸ ਦਿਆਂਗਾ। ਕਿਹੜੇ ਪਰਮਾਤਮਾ ਨੇ ਪੈਸਾ ਮੰਗਿਆ? ਭਗਤੀ ਮੰਗਿਆ। ਭਗਤੀ ਜਿੰਨੀ ਮਰਜ਼ੀ ਦਿਓ, ਘਰੇ ਬਹਿ ਕੇ ਦਿਓ, ਮੰਦਿਰ ਗੁਰਦੁਆਰੇ ਮਰਜ਼ੀ, ਚਰਚ ਬਹਿ ਕੇ ਦਿਓ, ਆਪਣੇ ਕੰਮ ਤੇ ਦਿਓ, ਭਾਵੇਂ ਇੱਥੇ ਬਹਿ ਕੇ ਦਿਓ, ਭਾਵੇਂ ਹਸਪਤਾਲ ਤੇ ਦਿਓ, ਜਿੱਥੇ ਮਰਜ਼ੀ ਦਿਓ, ਉਹਨੂੰ ਭਗਤੀ ਦਿਓ ਆਪਣੀ, ਗੱਲ ਖਤਮ।
ਸਰ, ਇੱਕ ਆਖਰੀ ਸਵਾਲ ਮੈਂ ਤੁਹਾਨੂੰ ਕਰਨਾ ਚਾਹੂੰਗਾ। ਵਿਦੇਸ਼ ਤੋਂ ਵੀ ਕੋਈ ਮਰੀਜ਼ ਇੱਥੇ ਤੁਹਾਡੇ ਕੋਲ ਆਇਆ? ਕਹਿੰਦੇ ਵਿਦੇਸ਼ਾਂ ਦੇ ਵਿੱਚ ਇਲਾਜ ਬਹੁਤ ਮਹਿੰਗਾ ਹਰ ਚੀਜ਼ ਦਾ।
ਤੁਹਾਨੂੰ ਮੈਂ ਦੱਸ ਦੇਵਾਂ, ਜਿਹੜਾ ਲੁਧਿਆਣੇ ਡਾਇਲਸਿਸ ਵਾਲਾ ਮਰੀਜ਼ ਆ ਰਿਹਾ, ਬਾਹਰੋਂ ਆ ਰਹੇ ਜਿੰਨੇ, ਉਹ ਤਕਰੀਬਨ ਇੱਥੇ ਆਉਂਦੇ ਨੇ ਡਾਇਲਸਿਸ ਕਰਾਉਣ। ਇੱਥੇ ਡਾਇਲਸਿਸ ਵੀ ਕਰਾਉਣ ਜਾਂਦੇ ਨੇ, ਕਰਾ ਕੇ ਜਾਂਦੇ ਨੇ। ਜਿਹੜਾ ਤਿਲ ਫੁੱਲ ਮਾੜਾ ਮੋਟਾ ਕੋਈ ਦੇ ਕੇ ਜਾਣਾ ਚਾਹੁੰਦਾ, ਉਹ ਵੀ ਦੇ ਕੇ ਜਾਂਦਾ।
ਦੇ ਕੇ ਜਾਂਦੇ।
ਹਾਂ, ਮੈਂ ਤੁਹਾਨੂੰ ਦੱਸਦਾ ਕਿਉਂਕਿ ਸਾਡੀ ਜਿਹੜੀ ਕੁਆਲਿਟੀ ਹੈ, ਇਹ ਬਾਹਰਲੇ ਮੁਲਕਾਂ ਨੂੰ ਵੀ ਪਤਾ। ਇਹ ਨਹੀਂ ਹੈਗਾ ਕਿ ਵੀ ਠੀਕ ਹੈ, ਐਡ ਘੱਟ ਹੈ। ਸਾਡੀ ਇੱਕ ਵੀਡੀਓ ਵਾਇਰਲ ਹੋਈ ਸੀ, ਤਕਰੀਬਨ 7 ਕਰੋੜ, ਮੇਰੇ ਹਿਸਾਬ ਨਾਲ ਘੱਟ ਤੋਂ ਘੱਟ 7 ਕਰੋੜ ਨੇ। ਉਸ ਤੋਂ ਬਾਅਦ ਡਾਊਨਲੋਡ ਕਰਕੇ ਕਿਸੇ ਨੇ ਚੈਨਲ ਤੇ ਪਾਤੀ, ਉਹ ਹੁਣ ਤੱਕ ਵਾਇਰਲ ਹੋਈ ਜਾ ਰਹੀ ਪੂਰੇ ਵਰਲਡ 'ਚ। ਉਹ ਸਾਡੀ ਇੱਕ ਸੀਗੀ ਹੈਗੀ ਡਾਇਲਸਿਸ ਦੀ, ਅਸੀਂ ਪਾਈ ਸੀਗੀ, ਵਾਇਰਲ ਹੋਈ ਹੈ। ਸਾਡੇ ਕੋਲ ਬਾਹਰੋਂ ਮਰੀਜ਼ ਵੀ ਆ ਰਹੇ, ਫੰਡ ਵੀ ਆ ਰਿਹਾ। ਐਵੇਂ ਕਹਿੰਦੇ ਥੋੜਾ ਬਹੁਤਾ ਅਵੇਅਰਨੈਸ ਜਿਵੇਂ ਜਿਵੇਂ ਵਧੂਗੀ, ਚਲੋ ਜਿੰਨੀ ਕੁ ਲੋੜ ਆਈ ਜਾ ਹਾਂ, ਐਵੇਂ ਕਹਿ ਬਾਕੀ ਤੁਹਾਡੇ ਚੈਨਲ ਮਾਧਿਅਮ ਰਾਹੀਂ ਵੱਡੇ ਵੱਡੇ ਬਿਜ਼ਨਸਮੈਨ ਅਸੀਂ ਕਹਿ ਰਹੇ ਹਾਂ, ਸਾਡੇ ਨਾਲ ਜੁੜੋ, 80G CSR ਦੀ ਸੁਵਿਧਾ ਹੈ।
ਆਈ ਜਾਂਦਾ, ਬਿਲਕੁਲ ਸਹੀ।
ਹੋਰ ਤੁਹਾਡੇ ਚੈਨਲ ਤੋਂ ਮਾਧਿਅਮ ਰਾਹੀਂ ਅਸੀਂ ਸਰਕਾਰ ਨੂੰ ਜਤਾਉਣਾ ਚਾਹੁੰਦੇ ਹਾਂ। ਦੇਖੋ, ਜਿਹੜੀ ਬਿਮਾਰੀ 15% ਵੱਧ ਗਈ ਹੈ, ਜੇ ਇਹਨੂੰ ਰੋਕਥਾਮ ਨਹੀਂ ਕੀਤਾ ਸਰਕਾਰਾਂ ਨੇ, ਆਉਣ ਵਾਲੇ 10 ਸਾਲਾਂ ਜਿਵੇਂ ਕਰੋਨਾ ਆਇਆ ਸੀ ਨਾ, ਇਹ ਘਰ ਛੱਡ ਕੇ ਇੱਕ ਡਾਇਲਸਿਸ ਦਾ ਮਰੀਜ਼ ਹੋ ਜਾਣਾ, ਫਿਰ ਸਾਹਮਣਾ ਬੜਾ ਔਖਾ ਹੋ ਜਾਣਾ। ਇਹ ਸਾਨੂੰ ਜਿੰਨੇ ਵੀ ਸਾਡੀ ਸਮਾਜਿਕ ਸੰਸਥਾ, ਧਾਰਮਿਕ ਸੰਸਥਾ, ਜਿੰਨੇ ਵੀ ਸਾਡੀ ਸੰਸਥਾ ਨੇ, ਇਹਨਾਂ ਨੂੰ ਅਵੇਅਰਨੈਸ ਲਿਆ ਕੇ ਸਰਕਾਰ ਨੂੰ ਰੋਣਾ ਚਾਹੀਦਾ ਹੈ। ਜਿਵੇਂ ਪੋਲੀਓ ਤੇ ਟੀਬੀ ਦੇ ਮਰੀਜ਼ਾਂ ਨੂੰ ਅਵੇਅਰਨੈਸ ਦਿੱਤੀ ਸੀ, ਇੰਜੈਕਸ਼ਨ ਲਾਈ ਸੀ, ਇਹਦੀ ਵੀ ਕੋਈ ਖੋਜ ਇਹੋ ਜਿਹੀ ਕਰਨ, ਕਿਉਂਕਿ ਜਿਹੜਾ ਖਾਣਾ ਪੀਣਾ ਸਾਡਾ ਗਲਤ ਹੋ ਗਿਆ, ਜਿਹੜਾ ਫਾਸਟ ਫੂਡ ਖਾ ਰਹੇ ਆ, ਜਿਹੜਾ ਬੀਪੀ ਹੈ, ਸ਼ੂਗਰ ਵੱਧ ਜਾਂਦਾ ਹੈ, ਸਭ ਤੋਂ ਵੱਡਾ ਜਿਹੜਾ ਬਾਥਰੂਮ ਰੋਕ ਲੈਂਦੇ, ਉਹ ਨਹੀਂ ਰੋਕਣਾ ਚਾਹੀਦਾ। ਔਰ ਤੁਹਾਨੂੰ ਮੈਂ ਪੇਨ ਕਿਲਰ ਜਿੰਨੀ ਘੱਟ ਖਾਓਗੇ, ਜ਼ਿਆਦਾਤਰ ਬਿਮਾਰੀ ਪੇਨ ਕਿਲਰ ਦੇ ਰਹੀ ਹੈ। ਉਹ ਡਾਕਟਰ ਵੀ ਨਹੀਂ ਕੁਝ ਕਹਿੰਦੇ, ਨਾ ਸਾਡੇ ਸਮਾਜ ਨੂੰ ਪਤਾ ਹੈ। 14 14, 12 12 ਸਾਲ ਦੇ ਬੱਚੇ ਇੱਥੇ ਕਿਡਨੀ ਆਪਣਾ ਡਾਇਲਸਿਸ ਕਰਾ ਰਹੇ ਨੇ।
ਓਏ ਹੋਏ।
ਇਹ ਹਾਲ ਹੈ ਸਾਡੇ ਸਮਾਜ ਦਾ।
ਸੋ ਬਹੁਤ ਸ਼ੁਕਰੀਆ ਸਰ ਤੁਹਾਡਾ, ਆਪਣਾ ਕੀਮਤੀ ਸਮਾਂ ਦਿੱਤਾ। ਬਹੁਤ ਬਿਜ਼ੀ ਸ਼ਡਿਊਲ ਹੈ, ਮੈਂ ਦੇਖਿਆ ਇੱਥੇ 10 ਮਿੰਟ ਬੈਠਿਆ ਕੋਈ ਨਾ ਕੋਈ ਤੁਹਾਡੇ ਕੋਲੇ ਆ ਹੀ ਜਾਂਦਾ, ਮਿਲ ਹੀ ਜਾਂਦਾ ਆ ਕੇ।
ਪਰ ਇਹ ਦੇਖੋ, ਇਹ ਪਰਮਾਤਮਾ ਦਾ ਘਰ ਹੈ।
ਜੀ।
ਕਹਿੰਦੇ ਨੇ ਬਾਕੀ ਥਾਂ ਤੇ ਪੱਥਰ ਦੀਆਂ ਮੂਰਤੀਆਂ ਨੇ, ਇੱਥੇ ਚਲਦੀ ਫਿਰਦੀਆਂ ਮੂਰਤੀਆਂ ਨੇ। ਇੱਥੇ ਸਾਰੇ ਪਰਮਾਤਮਾ, ਸਾਰੇ ਪਰਮਾਤਮਾ ਇੱਥੇ ਮਿਲ ਜਾਣਗੇ। ਅੰਦਰ ਜਾਓ, ਸਾਰੇ ਮਿਲ ਜਾਣਗੇ ਇੱਥੇ।
ਕਿਆ ਬਾਤ!
ਸਾਰੇ ਮਿਲਣਗੇ ਤੁਹਾਨੂੰ।
ਕਿਆ ਬਾਤ ਹੈ। ਸੋ ਬਿਲਕੁਲ ਅਸੀਂ ਵੀ ਆਪਣੇ ਬਿਹਾਫ ਤੇ ਇਹੀ ਉਮੀਦ ਕਰਦੇ ਹਾਂ ਕਿ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ। ਮਾੜੀ ਵੀਡੀਓ ਜਾਂ ਰੀਲਾਂ ਆਪਾਂ ਬਹੁਤ ਸ਼ੇਅਰ ਕਰਦੇ ਹਾਂ। ਜੇ ਤੁਸੀਂ ਇਹੋ ਜਿਹੀ ਕੋਈ ਵੀਡੀਓ ਸ਼ੇਅਰ ਕਰਦੇ ਹੋ ਤਾਂ ਹੋ ਸਕਦਾ ਕਿਸੇ ਨਾ ਕਿਸੇ ਘਰ ਦਾ ਕੋਈ ਨਾ ਕੋਈ ਜੀਅ ਬਚ ਸਕਦਾ ਹੈ। ਮਹਿੰਗੇ ਇਲਾਜ ਦੇ ਨਾਲੋਂ ਸਸਤਾ ਇਲਾਜ ਕਰਾਓ ਇੱਥੇ ਆ ਕੇ ਆਪਣੀ, ਜੇ ਤੁਹਾਡੀ ਇੱਛਾ ਹੈ। ਜਿਵੇਂ ਸਰ ਨੇ ਵੀ ਦੱਸਿਆ, ਜੇ ਤੁਸੀਂ ਕੋਈ ਦਾਨ ਪੁੰਨ ਦੇਣਾ ਚਾਹੁੰਦੇ ਹੋ ਤਾਂ ਦੇ ਸਕਦੇ ਹੋ, ਨਹੀਂ ਦੇਣਾ ਚਾਹੁੰਦੇ ਹੋ ਤਾਂ ਰੱਬ ਤਾਂ ਹੈਗਾ ਹੀ ਆ ਕਰਨ ਵਾਲਾ।
ਤੁਹਾਨੂੰ ਮੈਂ ਤੁਹਾਡੀ ਇੱਕ ਗੱਲ ਕੱਟ ਕੇ, ਜਿਹੜੀ ਵੀਡੀਓ ਸ਼ੇਅਰ ਕਰਨ ਦੀ, ਮੇਰੀ ਗੱਲ ਸੁਣ ਲਓ ਮੇਰੇ ਦੋਸਤੋ, ਜਿਹੜੇ ਵੀਡੀਓ ਦੇਖ ਰਹੇ ਨੇ, ਵੀਡੀਓ ਸ਼ੇਅਰ ਨਾ ਤਾਂ ਮੇਰੇ ਲਈ ਕਰਿਓ, ਨਾ ਇਹਦੇ ਲਈ ਕਰਿਓ। ਇਹਨਾਂ ਚੈਨਲ ਹੈ, ਚੈਨਲ ਚਲਾ ਲੈਣਾ। ਸਾਡਾ ਹੈਗਾ, ਅਸੀਂ ਪਾ ਲੈਣਾ। ਇਹ ਵੀਡੀਓ ਤੁਸੀਂ ਆਪਣੇ ਲਈ ਸ਼ੇਅਰ ਕਿਉਂ ਵੀਡੀਓ ਸ਼ੇਅਰ ਕਰੋਗੇ? ਤੁਸੀਂ ਵੀਡੀਓ ਸ਼ੇਅਰ ਕੀਤੀ, ਕੋਈ ਮਰੀਜ਼ ਆ ਗਿਆ, ਉਹਦਾ ਪੁੰਨ ਨਾ ਤਾਂ ਇਹਨਾਂ ਨੂੰ ਲੱਗਣਾ ਹੈ, ਨਾ ਸਾਨੂੰ ਲੱਗਣਾ। ਅਸੀਂ ਆਪਣਾ ਕਰਮ ਕਰ ਰਹੇ ਹਾਂ, ਚੈਨਲ ਚਲਾ ਰਹੇ ਹਾਂ, ਆਪਣਾ ਕਰਮ।
ਕੋਈ ਦਾਨੀ ਸੱਜਣ ਆ ਗਿਆ, ਉਹਦਾ ਕਰਮ ਕਿਹਨੂੰ ਲੱਗਣਾ? ਤੁਹਾਨੂੰ, ਜਿਹੜਾ ਵੀਡੀਓ ਸ਼ੇਅਰ ਕਰ ਰਿਹਾ।
ਸ਼ੇਅਰ ਕਰ ਰਿਹਾ, ਬਿਲਕੁਲ।
ਕਿਉਂਕਿ ਆਪਾਂ ਜ਼ਬਰਦਸਤੀ ਆਪਾਂ ਕਿਉਂ ਜ਼ਬਰਦਸਤੀ ਕਰੇ ਸ਼ੇਅਰ ਕਰੋ?
ਇਹ ਵੀ ਇੱਕ ਸੇਵਾ ਹੈ।
ਆਪਣੀ ਲੋੜ ਨੂੰ ਤੁਸੀਂ ਕਰਨਾ ਹੈ। ਤੁਸੀਂ ਵੀਡੀਓ ਸ਼ੇਅਰ ਕਰੋਗੇ, ਓਨਾ ਪੁੰਨ ਤੁਹਾਨੂੰ ਮਿਲਣਾ। ਜੇ ਕੋਈ ਵੀ ਮਰੀਜ਼ ਆ ਜਾਂਦਾ ਤੁਹਾਡੇ ਘਰ 'ਚ, ਖੁਸ਼ਹਾਲੀ ਵੀ ਆਓ, ਬਿਜ਼ਨਸ ਵੀ ਤੁਸੀਂ ਸਿਹਤ ਪੱਖੋਂ ਵੀ, ਅਸੀਂ ਨਹੀਂ ਕਹਿੰਦੇ ਤੁਸੀਂ ਕਰੋ, ਤੁਸੀਂ ਆਪਣੇ ਲਾਲਚ ਨੂੰ ਕਰਿਓ।
ਆਪਣੇ ਲਾਲਚ।
ਜੇ ਤੁਸੀਂ ਆ ਚੀਜ਼ਾਂ ਪਾਣੀਆਂ ਨੇ ਨਾ, ਇਹ ਪ੍ਰਮਾਤਮਾ ਦਾ ਘਰ ਹੈ, ਇਹ ਮੇਰੇ ਲਈ ਹੈ, ਇਹਦੇ ਲਈ ਨਾ ਕਰਿਓ, ਪਰਮਾਤਮਾ ਲਈ ਕਰਿਓ ਕਿ ਇਹਦਾ ਭਲਾ ਕਰਨਾ ਹੈ। ਤੁਸੀਂ ਦੂਸਰਿਆਂ ਵੀਡੀਓ ਤਾਂ ਬੜੀਆਂ ਸ਼ੇਅਰ ਕਰਦੇ ਹੋ, ਅੱਜ ਲੜਾਈ ਹੋ ਜਾਵੇ ਹਿੰਦੂ ਸਿੱਖਾਂ ਦਾ, ਹਿੰਦੂ ਮੁਸਲਮਾਨ, ਫਟਾਫਟ ਕਰਨਗੇ ਫਸੂੜੀਆਂ ਪਾਉਣ ਨੂੰ।
ਬਿਲਕੁਲ।
ਹੈਂ, ਇਹੋ ਜਿਹੇ ਕਰੋ ਜਿਹੜਾ ਭਲਾ ਹੋ ਜਾਵੇ ਸਮਾਜ ਦਾ, ਇਹੋ ਜਿਹੇ ਕੰਮ ਕਰੋ।
ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਇਸੇ ਤਰ੍ਹਾਂ ਦੀਆਂ ਹੋਰ ਵੀ ਨਵੀਂ ਨਵੀਂ ਵੀਡੀਓਜ਼ ਇਸੇ ਚੈਨਲ ਦੇ ਉੱਤੇ ਤੁਹਾਡੇ ਰੂਬਰੂ ਕਰਦੇ ਰਵਾਂਗੇ। ਬਣੇ ਰਹੋ ਸਾਡੇ ਨਾਲ। ਧੰਨਵਾਦ।